ਠੀਕ ਠਾਕ ਭਾਜੀ, ਕਿਹੜੀ ਕਿਹੜੀ ਚੀਜ਼ ਜਿਹੜੀ ਆਪਣੀ ਇੱਥੇ ਹੁਣ ਨਵੀਂ ਆਈ ਆ ਤੇ ਕਿੱਦਾਂ ਕਿੱਦਾਂ ਸਾਰਾ ਤੁਸੀਂ ਦੱਸੋ।
ਸੰਧੂ ਸਾਹਿਬ, ਸਭ ਤੋਂ ਪਹਿਲਾਂ ਜੀ ਆਇਆਂ ਨੂੰ ਮੇਲੇ ਦੇ ਵਿੱਚ। ਔਰ ਅੱਜ ਅਹ, ਬੜਾ ਵਧੀਆ ਸਮੇਂ ਤੇ ਤੁਸੀਂ ਲਾਈਵ ਹੋ ਰਹੇ ਆ, ਕਿਉਂਕਿ ਪੰਜਾਬ ਸਰਕਾਰ ਅੱਜ ਸਬਸਿਡੀਆਂ ਅਨਾਉਂਸ ਕਰ ਦਿੱਤੀਆਂ ਨਵੀਆਂ।
ਹਾਂਜੀ
ਜਿਹੜੇ ਵੀ ਵੀਰਾਂ ਨੇ ਪਰਾਲੀ ਵਾਲੀਆਂ ਮਸ਼ੀਨਾਂ ਲੈਣੀਆਂ ਵਾ, ਉੱਥੇ ਅੱਜ ਤੇਰਾਂ ਤਰੀਕ ਤੋਂ ਲੈ ਕੇ ਉੱਨੀ ਤਰੀਕ ਤੱਕ ਸਬਸਿਡੀਆਂ ਭਰਨ ਦੀ ਲਾਸਟ ਤਰੀਕ ਆ।
ਹਾਂਜੀ ਹਾਂਜੀ ਠੀਕ ਹੈ ਜੀ।
ਉਹ 'ਚ baler, mulcher, plough, surface seeder, super seeder, ਯਾਨੀ ਕਹਿਣ ਤੋਂ ਭਾਵ ਜਿੰਨੀਆਂ ਵੀ ਪਰਾਲੀ ਵਾਲੀਆਂ ਮਸ਼ੀਨਾਂ ਵਾ, ਸਾਰੀਆਂ ਤੇ ਹੀ ਸਬਸਿਡੀ ਅਵੇਲੇਬਲ ਆ।
ਹਾਂਜੀ। ਇਹ ਇਹ ਸਰ ਹਾਂਜੀ, ਪੁਰਾਣੀ ਵਾਲੀ ਆ। ਠੀਕ ਹੈ ਜੀ।
ਅੱਜ ਕਿਸਾਨ ਵੀਰ ਅਪਲਾਈ ਕਰਨ, ਜੇ ਗਰੁੱਪ ਦੇ ਵਿੱਚ ਕਰਦੇ ਆ ਤੇ ਚੌਵੀ ਲੱਖ ਸਬਸਿਡੀ ਮਿਲਣੀ ਆ।
ਹਾਂਜੀ,
ਜੇ ਸਿੰਗਲ ਨਾਂ ਤੇ ਕਰਦੇ ਆ ਤਾਂ ਉਹਨਾਂ ਨੂੰ ਸਬਸਿਡੀ ਮਿਲੂਗੀ ਆਪਣੇ ਪੰਜਾਹ ਪਰਸੈਂਟ।
ਠੀਕ ਠੀਕ ਹੈ, ਪੰਜਾਹ ਪਰਸੈਂਟ।
ਠੀਕ ਹੈ ਜੀ, ਤੇ ਬੜੀ ਵਧੀਆ ਸਕੀਮ ਆ ਸਰਕਾਰ ਇਹ।
ਤੇ ਇੰਨਾ ਸੁਪਰ ਸੀਡਰਾਂ ਤੇ ਆਈ ਵੱਖਰੀ?
ਹਾਂ, ਇਹ ਸੁਪਰ ਸੀਡਰ ਤੇ ਜੇ ਸਿੰਗਲ ਵੀ ਅਪਲਾਈ ਕਰਦੇ ਆ, ਪਿਛਲੇ ਸਾਲ ਨਾਲੋਂ ਸੁਪਰ ਸੀਡਰ ਤੇ ਸਬਸਿਡੀ ਵੱਧ ਕੇ ਇੱਕ ਲੱਖ ਵੀਹ ਹਜ਼ਾਰ ਹੋ ਗਈ ਆ।
ਠੀਕ ਹੈ ਜੀ। ਇਹਦੀ ਕੀਮਤ ਕਿੰਨੀ ਹੈ ਜੀ ਹੁਣ?
ਹਾਂ, ਇਹਦੀ ਕੀਮਤ ਜਿਹੜੀ ਆ ਮਾਰਕੀਟ ਦੇ ਵਿੱਚ ਦੋ ਲੱਖ ਪਚਾਸੀ ਹਜ਼ਾਰ ਆ, ਅੱਜ ਮੇਲੇ ਤੇ ਅਸੀਂ ਦੋ ਲੱਖ ਅੱਸੀ ਹਜ਼ਾਰ ਜਿਹੜੀ ਉਹਦੀ ਕੀਮਤ ਰੱਖੀ ਆ।
ਠੀਕ ਹੈ ਜੀ।
ਔਰ ਗੇਅਰ ਡਰਾਈਵ ਆ, ਕੋਈ ਚੈਨ ਕੋਈ ਚੈਨ ਚੂਨ ਦਾ ਕੋਈ ਰੌਲਾ ਨਹੀਂਗਾ।
ਹਾਂਜੀ, ਬਹੁਤ ਵਧੀਆ ਚੀਜ਼ ਹੈ ਜੀ ਇਹ। ਹਾਂਜੀ।
ਹੈਵੀ ਡਿਸਕਾਂ ਲੱਗੀਆਂ ਹੋਈਆਂ ਵਾ, ਜਿਹਦੇ ਵਿੱਚ ਮੰਨ ਲਓ ਕੋਈ ਸੀਟ ਚੌਕ ਹੋਣ ਦਾ ਨਹੀਂ ਹੈਗਾ। ਇੱਥੇ ਕੋਈ ਟਾਈਆਂ ਨਹੀਂ ਪਾਈਆਂ ਹੋਈਆਂ, ਸਿੱਧੇ ਪੈਪ ਆ।
ਆਹੋ, ਇਹ ਬਹੁਤ ਦਿੱਕਤ ਆਉਂਦੀ ਆ ਸਰ ਵੀ ਜਦੋਂ ਦਾਣੇ ਵਿੱਚ ਜੰਮਣ ਡੈ ਪੈਂਦੇ ਨਾ, ਇਹ ਬਹੁਤ ਵਧੀਆ ਚੀਜ਼ ਆ।
ਹਾਂ, ਇਹਦੇ ਪਿਸਤੌਲ ਦਾ ਡਿਜ਼ਾਈਨ ਹੀ ਚੇਂਜ ਕਰਤਾ ਵਾ, ਬਿਲਕੁਲ ਸਿੱਧਾ ਆ ਰਿਹਾ ਇਹਨੂੰ,
ਹਾਂਜੀ ਹਾਂਜੀ ਸਰ।
ਕਿਸਾਨ ਮੇਲਾ ਦੋ ਹਜ਼ਾਰ ਚੌਵੀ ਵਿੱਚ ਪਹੁੰਚੇ ਮੇਰੇ ਸਾਰੇ ਕਿਸਾਨ ਵੀਰਾਂ, ਮੇਰੀਆਂ ਭੈਣਾਂ, ਮੇਰੇ ਛੋਟੇ ਵੀਰ, ਮੇਰੇ ਬਜ਼ੁਰਗ, ਜੋ ਵੀ ਇੱਥੇ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਮੈਂ ਹੈਪੀ ਸਿੰਘ ਸ਼ਕਤੀਮਾਨ ਵੱਲੋਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਹਾਂ।
ਜਿਹਦੇ ਨਾਲ ਕੋਈ ਵੀ ਦਿੱਕਤ ਨਹੀਂ ਆਉਣੀ, ਬਿਲਕੁਲ ਸਿੱਧੀਆਂ ਪਾਈਪਾਂ ਵਾ। ਔਰ ਡਰਿਲ ਬਹੁਤ ਹੈਵੀ ਆ। ਤੁਸੀਂ ਦੇਖਿਆ ਹੋਊਗਾ, ਨਹੀਂ ਤਾਂ ਸੀਜ਼ਨ ਤੋਂ ਬਾਅਦ ਜਦੋਂ ਡਰਿੱਲਾਂ ਜਿਹੜੀਆਂ ਵਾ ਉਹ ਟੁੱਟ ਭੱਜ ਜਾਂਦੀਆਂ ਵਾ।
ਹਾਂਜੀ ਹਾਂਜੀ।
ਤੇ ਸ਼ਕਤੀਮਾਨ ਜੋ ਕਿ ਲੈ ਕੇ ਆਇਆ ਹੈ ਤੁਹਾਡੇ ਲਈ
ਇਹ 'ਚ ਕਿਤੇ ਕਰੈਕੇਜ ਨਹੀਂ ਹੋਣੀ, ਬਹੁਤ ਹੈਵੀ ਡਰਿਲ ਆ, ਬਹੁਤ
ਬਹੁਤ ਹੈਵੀ ਡਰਿਲ।
ਬਹੁਤ ਹੀ ਵਧੀਆ ਆਫਰ, ਸਪੈਸ਼ਲ
ਹੈਵੀ ਸਟਰੋਂਗ ਆ।
ਇਹ
ਇਸੇ ਤਰ੍ਹਾਂ ਇਹ ਬਾਰਾਂ ਫੁੱਟ ਦਾ ਰੂਟਾਵੇਟਰ ਆ।
ਡਿਸਕਾਊਂਟ ਤੇ ਨਾਲ ਹੀ ਨਾਲ ਤੁਸੀਂ
ਹਾਂਜੀ ਹਾਂਜੀ
ਬਾਰਾਂ ਫੁੱਟ ਰੂਟਾਵੇਟਰ ਇੱਥੇ ਆਪਾਂ ਪਹਿਲਾਂ ਵੀ ਵੇਚ ਰਹੇ ਆ,
ਸਬਸਿਡੀ ਵੀ ਇੱਥੇ ਕਰ ਸਕਦੇ ਹੋ, ਅਪਲਾਈ ਕਰ ਸਕਦੇ ਹੋ ਤੁਹਾਡੇ ਆਪਣੇ ਸ਼ਕਤੀਮਾਨ ਦੇ ਸਟਾਲ ਦੇ ਉੱਪਰ ਹੀ।
ਹਾਂਜੀ।
ਤੇ ਇਸ ਮੌਕੇ ਦਾ ਫਾਇਦਾ ਉਠਾਉਣ ਲਈ ਜਲਦ ਤੋਂ ਜਲਦ ਪਹੁੰਚੋ ਸ਼ਕਤੀਮਾਨ ਦੇ ਸਟਾਲ ਦੇ
ਤੇ ਇੱਥੇ ਮੇਲੇ 'ਚ ਸਪੈਸ਼ਲ ਡਿਸਕਾਊਂਟ ਕੀਤਾ ਗਿਆ ਇਹਦੇ ਤੇ ਵੀ।
ਠੀਕ ਹੈ ਜੀ।
ਦੋ ਲੱਖ ਚਾਲੀ ਹਜ਼ਾਰ ਕੀਮਤ ਆ, ਅੱਜ ਮੇਲੇ 'ਚ ਦੋ ਲੱਖ ਤੀਹ ਹਜ਼ਾਰ ਦਾ ਵਾ।
ਉੱਪਰ, ਜੋ ਕਿ ਬਣਾਉਂਦਾ ਹੈ ਤੁਹਾਡੀ ਕਿਸਾਨੀ ਨੂੰ ਹੋਰ ਜ਼ਿਆਦਾ ਕਿਫਾਇਤੀ।
ਦੋ ਲੱਖ ਤੀਹ ਹਜ਼ਾਰ
ਤੁਹਾਡਾ ਆਪਣਾ
ਹਰੇਕ ਮਸ਼ੀਨ ਤੇ ਕੰਪਨੀ ਨੇ ਬਹੁਤ ਵਧੀਆ
ਹਰ ਇੱਕ
ਸ਼ਕਤੀਮਾਨ, ਤੁਹਾਡਾ ਮਾਣ
ਡਿਸਕਾਊਂਟ ਦਿੱਤੇ ਆ।
ਡਿਸਕਾਊਂਟ ਦਿੱਤਾ ਗਿਆ।
ਸ਼ਕਤੀਮਾਨ। ਸੋ ਤੁਹਾਡੇ ਆਪਣੇ ਕਿਸਾਨ ਮੇਲੇ ਦੇ ਵਿੱਚ ਖਾਸ ਡਿਸਕਾਊਂਟ ਲੈ ਕੇ
ਤੇ ਇਹਦੇ ਬਾਰੇ ਦੱਸੋ ਕੋਈ ਜੀ ਆਪਾਂ ਨੂੰ, ਮੱਕੀ ਬੀਜਣ ਵਾਲੀ।
ਇਹ ਮੱਕੀ ਬੀਜਣ ਵਾਲੀ ਮਸ਼ੀਨ ਆ।
ਆਇਆ ਜੀ, ਖਾਸ ਛੂਟ ਲੈ ਕੇ ਆਇਆ ਹੈ ਆਪਣੇ ਇੰਪਲੀਮੈਂਟਸ ਦੇ ਉੱਪਰ, ਜੋ ਕਿ ਤੁਹਾਨੂੰ ਮਿਲਣਗੇ ਸਿਰਫ ਇਸੇ ਕਿਸਾਨ ਮੇਲੇ ਦੇ ਵਿੱਚ ਹਰ ਦੁਕਾਨ ਖਾਲੀ
ਇਹ ਵੀ ਮੇਲੇ ਦੇ ਅੱਜ ਇਹਦਾ ਰੇਟ ਜਿਹੜਾ ਪੰਜ ਲੱਖ ਸੱਠ ਹਜ਼ਾਰ ਆ, ਵੈਸੇ ਪੰਜ ਲੱਖ ਨੱਬੇ ਹਜ਼ਾਰ ਰੇਟ ਆ।
ਨੱਬੇ ਹਜ਼ਾਰ।
ਤੌਰ ਦੇ ਲਈ।
ਹਾਂਜੀ, ਇਸੇ ਤਰ੍ਹਾਂ ਸਪਰੇਅ ਪੰਪ ਆ, ਇੱਥੇ ਵੀ ਸਬਸਿਡੀ ਆਈ ਹੋਈ ਆ।
ਸੋ ਉਹਨਾਂ ਸੁਵਿਧਾਵਾਂ ਦਾ ਫਾਇਦਾ ਚੁੱਕਣ ਲਈ ਜਲਦ ਤੋਂ ਜਲਦ ਸ਼ਕਤੀਮਾਨ ਦੇ ਸਟਾਲ ਤੇ ਪਹੁੰਚੋ।
ਠੀਕ ਆ ਜੀ। ਇਹ ਤੇ ਕਿੰਨੀ ਹੈ ਜੀ? ਇਹ
ਨਾਲ ਹੀ ਅਸੀਂ ਬਹੁਤ
ਇੱਥੇ
ਆਪਾਂ ਇਹ ਇਹ ਤੇ ਬਾਗਬਾਨੀ ਵਾਲੀ ਭਰਾਂਗੇ ਕਿ ਦੂਸਰੀ
ਸਾਰੀਆਂ ਮਜ਼ੇਦਾਰ ਖੇਡਾਂ ਵੀ ਇੱਥੇ ਖੇਡਾਂਗੇ,
ਇੱਥੇ ਬਾਗਬਾਨੀ
ਸਿੰਪਲ ਵੀ?
ਜਿਨ੍ਹਾਂ ਦੇ ਵਿੱਚ ਤੁਸੀਂ ਇਨਾਮ ਜਿੱਤ ਸਕਦੇ ਹੋ।
ਵਾਲੀ ਭਰਾਂਗੇ।
ਤੇ ਅਗਲੇ ਕੁਝ ਹੀ ਮਿੰਟਾਂ ਦੇ ਵਿੱਚ ਅਸੀਂ ਤੁਹਾਡੇ ਲਈ ਹੋਰ ਖੇਡ ਖੇਡਣ ਜਾ ਰਹੇ ਹਾਂ, ਉਹਦੇ ਵਿੱਚ ਵੀ ਤੁਸੀਂ ਇਨਾਮ ਜਿੱਤ ਸਕਦੇ ਹੋ।
ਇੱਕ ਮੈਂ ਹੋਰ ਤੁਹਾਡੇ ਧਿਆਨ 'ਚ ਲਿਆਵਾਂ, ਸਾਡੇ ਕੋਲ ਇੱਕ ਬਹੁਤ ਵਧੀਆ ਸਕੀਮ ਹੋਰ ਆਈ ਆ। ਜੇ ਤੁਸੀਂ ਚਾਰ ਮਸ਼ੀਨਾਂ ਇਕੱਠੀਆਂ ਲੈਂਦੇ ਆ,
ਉਸ ਤੋਂ ਇਲਾਵਾ ਬਹੁਤ ਸਾਰੇ ਡਿਸਕਾਊਂਟ,
ਹਾਂਜੀ।
ਚਾਹੇ ਉਹ ਰੂਟਾਵੇਟਰ ਆ, ਮਲਚਰ ਆ, ਪਲੋ ਆ, ਕੋਈ ਵੀ ਆਈਟਮ ਆ, ਤੇ
ਆਫਰ, ਸਬਸਿਡੀ ਵੀ ਅਪਲਾਈ ਕਰ ਸਕਦੇ ਹੋ ਤੁਸੀਂ ਆਪਣੇ ਸ਼ਕਤੀਮਾਨ ਦੇ
ਠੀਕ ਹੈ ਜੀ।
ਪੈਂਤੀ ਪਰਸੈਂਟ ਸਬਸਿਡੀ ਮਿਲੂਗੀ
ਸਟਾਲ ਦੇ ਉੱਪਰ।
ਠੀਕ ਹੈ ਜੀ।
ਤੇ ਨਾਲ ਹੀ ਨਾਲ ਹੋਰ ਵੀ ਬਹੁਤ ਸਾਰੀਆਂ
ਔਰ ਲੋਨ ਵੀ ਛੇ ਪਰਸੈਂਟ 'ਚ ਹੋਊਗਾ।
ਇਹ ਕੰਪਨੀ ਵੱਲੋਂ ਸਕੀਮ ਆਈ?
ਸੌਗਾਤਾਂ ਸ਼ਕਤੀਮਾਨ, ਜੋ ਕਿ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਅੱਜ ਤੱਕ
ਨਹੀਂ, ਕੰਪਨੀ ਵੱਲੋਂ ਨਹੀਂ, ਇਹ ਵੀ ਇੱਕ ਸੈਂਟਰ ਗਵਰਨਮੈਂਟ ਦੀ ਸਕੀਮ ਆ, ਉਹਦੇ
ਠੀਕ ਹੈ ਜੀ।
ਤੁਹਾਡੇ ਲਈ ਬਿਜਾਈ ਤੋਂ ਲੈ ਕੇ ਕਟਾਈ ਤੱਕ ਹਰ ਤਰ੍ਹਾਂ
ਵਿੱਚ ਜਿਹੜਾ ਇਹ ਤੁਹਾਨੂੰ ਮਿਲੂਗਾ। ਉਹਨੂੰ
ਠੀਕ ਹੈ।
ਦੇ ਇੰਪਲੀਮੈਂਟ ਬਣਾਉਂਦਾ ਆ ਰਿਹਾ ਹੈ।
ਮਾੜਾ ਜਿਹਾ ਬੰਦ ਕਰ ਦੇ।
ਠੀਕ ਹੈ ਸਰ।
ਸਭ ਤੋਂ ਜ਼ਿਆਦਾ ਰੋਟਾਵੇਟਰ ਬਣਾਉਣ ਵਾਲੀ ਕੰਪਨੀ ਸ਼ਕਤੀਮਾਨ ਤੁਹਾਡੇ ਆਪਣੇ ਕਿਸਾਨ ਮੇਲੇ ਦੇ ਵਿੱਚ
ਉਹ ਹੈਗਾ ਇੱਕ ਆ ਨਵੀਂ ਮਸ਼ੀਨ ਇੱਧਰ ਤੁਹਾਨੂੰ ਦਿਖਾਉਂਦੇ ਆ।
ਇਹ ਇਹ ਕੀ ਚੀਜ਼ ਆ ਜੀ?
ਆਈ ਹੈ ਤੁਹਾਡੇ ਲਈ ਬਹੁਤ ਸਾਰੀਆਂ ਸੌਗਾਤਾਂ ਲੈ ਕੇ mulcher, plough, baler rake, super seeder, silage baler ਔਰ
ਇਹ ਪਾਵਰ ਹੈਰੋ ਆ, power ਹੈਰੋ ਆ ਜਿਹੜੀ ਜ਼ਮੀਨ ਨੂੰ ਇੱਕੇ ਵਾਰੀ ਵਾਹ ਕੇ ਤਿਆਰ ਕਰ ਦਿੰਦੀ ਆ।
ਠੀਕ ਹੈ ਜੀ।
ਕ੍ਰੌਪ ਪ੍ਰੋਟੈਕਟਰ ਛੇ ਸੌ ਸਪਰੇ ਮਸ਼ੀਨ ਤੇ ਤੁਸੀਂ
ਸਿੰਗਲ ਆਪਰੇਸ਼ਨ ਦੇ ਵਿੱਚ ਹੀ ਵਾਹ ਕੇ ਖੇਤ ਨੂੰ ਤਿਆਰ ਕਰ ਦਿੰਦੀ ਆ।
ਅੱਛਾ ਜੀ।
ਜਿਹੜੇ ਫਾਰਮਰ ਆਲੂ ਲਾ ਰਹੇ ਆ, ਆਲੂਆਂ ਵਾਸਤੇ ਬਹੁਤ ਵਧੀਆ ਮਸ਼ੀਨ ਆ।
ਸਬਸਿਡੀ ਅਪਲਾਈ ਕਰ ਸਕਦੇ ਹੋ ਸ਼ਕਤੀਮਾਨ ਦੇ ਸਟਾਲ ਦੇ ਉੱਪਰ।
ਠੀਕ ਹੈ।
ਆਲੂ ਲਾਉਂਦੇ ਆ, ਬੇਲਰ ਚਲਾਓ, ਬੇਲਰ ਤੋਂ ਬਾਅਦ ਸਿੰਗਲ ਆਪਰੇਸ਼ਨ 'ਚ ਖੇਤ
ਨਾਲ ਹੀ ਨਾਲ ਖਾਸ ਛੋਟ ਵੀ ਮਿਲੇਗੀ ਤੁਹਾਨੂੰ ਅੱਜ ਹੀ ਆਪਣਾ
ਇਹ
ਤਿਆਰ ਹੋ ਜਾਂਦਾ।
ਇੰਪਲੀਮੈਂਟ ਬੁੱਕ ਕਰਾਉਣ ਦੇ
ਕਿੰਨੇ ਹਾਰਸ ਪਾਵਰ ਟਰੈਕਟਰ ਚਲਾਊਗਾ ਜੀ?
ਇਹਨੂੰ ਸੱਤ ਫੁੱਟ ਨੂੰ ਜਿਹੜਾ ਵਾ ਪੈਂਹਠ ਹਾਰਸ ਪਾਵਰ ਟਰੈਕਟਰ ਚਾਹੀਦਾ,
ਉੱਤੇ, ਔਰ ਬਹੁਤ ਸਾਰੇ ਇਨਾਮ ਵੀ ਤੁਹਾਡੇ ਲਈ ਲੈ
ਪੈਂਹਠ ਹਾਰਸ ਪਾਵਰ,
ਪੈਂਹਠ
ਕੇ ਆਏ ਹਾਂ।
ਸੱਤ ਫੁੱਟ ਨੂੰ।
ਸੱਤ ਫੁੱਟ।
ਉਹ ਇਨਾਮ ਜਿੱਤਣ ਲਈ ਤੁਹਾਨੂੰ ਛੋਟੀ ਜਿਹੀ ਖੇਡ ਸਾਡੇ ਨਾਲ ਖੇਡਣੀ ਹੋਏਗੀ
ਬਹੁਤ ਵਧੀਆ ਮਸ਼ੀਨ ਆ।
ਠੀਕ ਹੈ ਜੀ। ਇਹ ਪਲੋ ਕਰਨ ਤੋਂ ਬਾਅਦ ਦੇ ਵਿੱਚ ਇਹਨੂੰ?
ਤੇ ਜਲਦ ਤੋਂ ਜਲਦ ਪਹੁੰਚੋ ਸ਼ਕਤੀਮਾਨ ਦੇ ਸਟਾਲ ਤੇ।
ਬਲੌਕ ਕਰਨ ਦੀ ਲੋੜ ਹੀ ਨਹੀਂ, ਇਹਨੂੰ ਟਾਇਰ ਲੋਡ ਮਾਰੋ,
ਬਹੁਤ ਸਾਰੇ ਡਿਸਕਾਊਂਟ, ਬਹੁਤ
ਅੱਛਾ ਜੀ।
ਇੱਕ ਪਾਸ ਡਿਸਕਾਂ ਦਾ ਮਾਰ ਕੇ ਇਹਨੂੰ ਚਲਾ ਦਿਓ, ਖੇਤ ਰੈਡੀ।
ਸਾਰੇ ਆਫਰ, ਬਹੁਤ ਸਾਰੀਆਂ ਸੁਵਿਧਾਵਾਂ ਲੈ ਕੇ ਤੁਹਾਡੇ ਲਈ ਤੁਹਾਡਾ ਆਪਣਾ ਸ਼ਕਤੀਮਾਨ
ਠੀਕ ਹੈ ਜੀ। ਬਹੁਤ
ਬਹੁਤ ਵਧੀਆ ਆ।
ਇੱਥੇ ਪਹੁੰਚਿਆ ਹੈ।
ਸੌਖਾ ਕੰਮ ਆ, ਨਹੀਂ ਤੇ ਪਲੋਆਂ ਦੇ ਉੱਤੇ ਬਹੁਤ ਜ਼ਿਆਦਾ ਖੇਚਲ ਕਰਨੀ ਪਈ।
ਚੁਹੱਤਰ ਏਕੜ ਦੇ ਵਿੱਚ ਜੋ ਜਿਨ੍ਹਾਂ ਦਾ ਪਲਾਂਟ ਹੈ, ਜੋ ਕਿ ਮੈਨੂਫੈਕਚਰਿੰਗ ਕਰਦੇ ਨੇ ਆਪਣੇ ਇੰਪਲੀਮੈਂਟਸ ਦੀ, ਤੇ
ਖੇਚਲ ਕਰਨੀ ਪੈਂਦੀ ਆ। ਇਹ ਇੱਕ ਪੂਰਾ ਸੁਧਰਿਆ ਬਹੁਤ।
ਇਹਦੀ ਕੀਮਤ ਕਿੰਨੀ ਹੈ ਜੀ ਮਾਰਕੀਟ 'ਚ?
ਨਾਲ ਹੀ ਨਾਲ ਇੱਕ ਸੌ ਚਾਰ ਦੇਸ਼ਾਂ ਦੇ ਵਿੱਚ ਇੰਪਲੀਮੈਂਟ ਐਕਸਪੋਰਟ ਕੀਤੇ ਜਾਂਦੇ ਨੇ।
ਇਹਦੀ ਕੀਮਤ ਜਿਹੜੀ ਆ ਦੋ ਲੱਖ ਵੀਹ ਹਜ਼ਾਰ ਆ, ਮੇਲੇ ਤੇ ਡਿਸਕਾਊਂਟ ਆ ਦਸ ਹਜ਼ਾਰ, ਦੋ ਲੱਖ ਦਸ ਹਜ਼ਾਰ ਦੀ ਆ।
ਸਭ ਤੋਂ ਜ਼ਿਆਦਾ ਰੋਟਾਵੇਟਰ
ਠੀਕ ਹੈ ਜੀ।
ਹੋਰ ਇਹਨਾਂ ਸਾਰੀਆਂ ਮਸ਼ੀਨਾਂ ਤੇ ਜਿਹੜੀ ਮਰਜ਼ੀ ਲੈ ਲਓ, ਪੈਂਤੀ ਪਰਸੈਂਟ ਸਬਸਿਡੀ ਕਰਾ ਦਿਆਂਗੇ ਅਸੀਂ।
ਸ਼ਕਤੀਮਾਨ ਦੁਆਰਾ ਬਣਾਏ ਜਾਂਦੇ ਨੇ ਤੇ ਇਸ ਤੋਂ ਇਲਾਵਾ
ਠੀਕ ਹੈ ਜੀ।
ਚਾਰ ਚੀਜ਼ਾਂ ਲੈਣੀਆਂ ਹੋਣਗੀਆਂ, ਬੈਂਕ ਲੋਨ ਹੋਊਗਾ ਔਰ ਸਬਸਿਡੀ ਵੀ ਮਿਲੂ।
ਬਿਜਾਈ ਤੋਂ ਲੈ ਕੇ ਕਟਾਈ ਤੱਕ ਹਰ ਤਰ੍ਹਾਂ ਦਾ ਇੰਪਲੀਮੈਂਟ ਤੁਹਾਨੂੰ ਸ਼ਕਤੀਮਾਨ ਬਣਾ ਕੇ ਦਿੰਦਾ ਹੈ, ਤਾਂ ਕਿ ਸਾਡੇ ਕਿਸਾਨ ਵੀਰਾਂ ਦੀ ਕਿਸਾਨੀ ਹੋਰ ਕਿਫਾਇਤੀ ਹੋ ਸਕੇ।
ਇਹ ਕਿਸਾਨ ਵੀਰੋ, ਜਿਹੜਾ ਇਹ ਆਪਾਂ ਸ਼ਕਤੀਮਾਨ ਦੇ ਇੰਪਲੀਮੈਂਟ ਆਪਾਂ ਵੀ ਚਲਾਉਨੇ ਆ ਤੇ ਗਾਂਹ ਜਿਹੜਾ ਜਿਹੜਾ ਇਹ ਬੰਦਾ ਚਲਾਉਂਦਾ ਵਾ, ਉਹ ਇਹਨਾਂ ਇੰਪਲੀਮੈਂਟਾਂ ਦੀ ਤਾਰੀਫ ਹੀ ਕਰਦਾ ਵਾ।
ਤੁਹਾਡਾ ਆਪਣਾ ਸ਼ਕਤੀਮਾਨ।
ਤੇ ਨਾਲੇ ਇਹਨਾਂ ਦਾ ਇੱਕ ਤੁਹਾਨੂੰ ਸਾਰਿਆਂ ਨੂੰ ਵਧੀਆ ਬੈਨੀਫਿਟ ਇਹ ਆ ਵੀ ਆਪਣੇ ਤਿਆਰ ਹੁੰਦੇ ਇੱਥੇ ਇੰਡੀਆ ਦੇ ਵਿੱਚ, ਤੇ ਕੋਈ ਵੀ ਸਪੇਅਰ ਪਾਰਟ ਆਪਾਂ ਨੂੰ ਚਾਹੀਦਾ ਹੋਵੇ ਦਾ ਤੇ ਸਾਰਾ ਆਪਾਂ ਨੂੰ ਸਪੇਅਰ ਪਾਰਟ ਮਿਲ ਜਾਂਦਾ ਵਾ।
ਸੋ ਹੁਣ ਵੀ ਜਲਦ ਤੋਂ ਜਲਦ ਪਹੁੰਚੋ ਸ਼ਕਤੀਮਾਨ ਦੇ ਸਟਾਲ ਤੇ ਇਹਨਾਂ ਆਫਰਸ ਦਾ, ਸੁਵਿਧਾਵਾਂ ਦਾ ਫਾਇਦਾ ਚੁੱਕਣ ਦੇ ਲਈ ਤੁਹਾਡੇ ਆਪਣੇ ਸ਼ਕਤੀਮਾਨ ਦੇ ਸਟਾਲ ਤੇ ਬਹੁਤ ਹੀ ਵਧੀਆ ਡਿਸਕਾਊਂਟ ਦਿੱਤੇ ਜਾ ਰਹੇ ਨੇ ਸਿਰਫ ਕਿਸਾਨ ਮੇਲੇ ਦੇ ਵਿੱਚ ਪਹੁੰਚੇ ਹੋਏ ਕਿਸਾਨ ਵੀਰਾਂ ਦੇ ਲਈ, ਤੇ ਨਾਲ ਹੀ ਹੋਰ ਵੀ ਇਨਾਮ ਅਸੀਂ ਵੰਡ ਰਹੇ ਹਾਂ।
ਇਹ ਆਪਣੇ ਸੁਲਤਾਨਪੁਰ ਦੇ ਡੀਲਰ ਆ ਜੋਗਾ ਭਾਜੀ, ਇਹਨਾਂ ਨਾਲ ਵੀ ਆਪਣਾ ਪ੍ਰੇਮ ਹੈ। ਕੋਈ ਵੀ ਮਸ਼ੀਨਰੀ ਦੇ ਨਾਲ ਰਿਲੇਟਡ ਆਪਾਂ ਕੋਈ ਵੀ ਸਮਾਨ ਲੈਣਾ ਹੋਵੇ ਤੇ ਇਹਨਾਂ ਦੀ ਸ਼ਾਪ ਸੁਲਤਾਨਪੁਰ ਲੋਧੀ ਆਪਾਂ ਨੂੰ ਹਰ ਇੱਕ ਸਮਾਨ ਮਿਲ ਜਾਂਦਾ।
ਤੇ ਉਹਦੇ ਲਈ ਤੁਹਾਨੂੰ ਆਉਣਾ ਪਵੇਗਾ ਸ਼ਕਤੀਮਾਨ ਦੇ ਸਟਾਲ ਦੇ ਉੱਪਰ।
ਤੇ ਸਭ ਤੋਂ ਵਧੀਆ ਗੱਲ ਵੀ ਇਹਨਾਂ ਦੀ ਸਰਵਿਸ ਬਹੁਤ ਵਧੀਆ ਵਾ।
ਹੋਰ ਜਾਣਕਾਰੀ ਲਈ ਇੱਥੇ ਪਹੁੰਚੋ।
ਜੇ ਆਪਾਂ ਕੋਈ ਵੀ ਆਪਣਾ ਪ੍ਰੋਡਕਟ ਚੱਲਦਾ, ਖੱਤੇ ਦੇ ਵਿੱਚ ਕੋਈ ਦਿੱਕਤ ਆਉਂਦੀ ਆ, ਤੇ ਇਹ ਭਾਜੀ ਉਹਨਾਂ ਨੇ ਇੱਕ ਵੈਨ ਰੱਖੀ ਆ, ਸਰਵਿਸ ਵੈਨ, ਇਹਨੂੰ ਉਹ ਖੱਤੇ ਦੇ ਵਿੱਚ ਜਾ ਕੇ ਵੀ ਆਪਾਂ ਨੂੰ ਜਿਹੜੀ ਆ ਸਰਵਿਸ ਪ੍ਰੋਵਾਈਡ ਕਰਾਉਂਦੇ ਆ।
ਸਬਸਿਡੀ ਵੀ ਅਪਲਾਈ ਕੀਤੀ ਜਾ ਰਹੀ ਹੈ, ਇੱਥੇ ਹੀ ਤੁਸੀਂ ਆਪਣੀ ਸਬਸਿਡੀ ਭਰ ਸਕਦੇ ਹੋ। ਅਤੇ ਹੋਰ ਬਹੁਤ ਸਾਰੇ ਆਫਰ, ਬਹੁਤ ਸਾਰੀਆਂ ਸੁਵਿਧਾਵਾਂ, ਨਵੀਆਂ ਨਵੀਆਂ ਤਕਨੀਕਾਂ, ਨਵੀਂ ਨਵੀਆਂ ਬਹੁਤ ਸਾਰੇ ਇੰਪਲੀਮੈਂਟ ਤੁਹਾਡੇ ਲਈ ਲਿਆਏ ਜਾ ਰਹੇ ਨੇ।
ਬਹੁਤ ਵਧੀਆ ਇਨਸਾਨ, ਇਹਨਾਂ ਨਾਲ ਮਿਲ ਕੇ ਬਹੁਤ ਵਧੀਆ। ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ।
ਪ੍ਰੋਟੈਕਟਰ ਛੇ ਸੌ, ਜੋ ਕਿ ਸ਼ਕਤੀਮਾਨ ਪਹਿਲਾਂ ਸਿਰਫ ਕੰਪਨੀਆਂ ਨੂੰ ਦਿੰਦਾ ਸੀ, ਹੁਣ ਸਿੱਧੇ।
ਜੀ ਹਾਂ।